ਸਤਿ ਸ੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਤੇ ਅੱਜ ਅਸੀਂ ਤੁਹਾਨੂੰ ਪੈਂਟ ਦੇ ਜਾਂ ਪਲਾਜ਼ੋ ਦੇ ਤੇ ਪੋਕਟ ਕਿਵੇਂ ਲਾਈ ਦੀ ਹੈ, ਜੇਬ ਕਿਵੇਂ ਲਾਈ ਦੀ ਹੈ, ਉਹ ਤੁਹਾਨੂੰ ਅਸੀਂ ਆਸਾਨ ਤਰੀਕੇ ਨਾਲ ਅਸੀਂ ਦੱਸਾਂਗੇ। ਆਪਾਂ ਪੈਂਟ ਦੇ ਸੱਜੇ ਹੱਥ, ਜ਼ਿਆਦਾ ਕਰਕੇ ਸੱਜੇ ਹੱਥ ਹੀ ਲਗਾਈ ਜਾਂਦੀ ਹੈ ਜੇਬ ਲੇਡੀ ਪੈਂਟ ਦੇ। ਤੇ ਆਪਾਂ ਕੀ ਕਰਨਾ, ਦੇਖੋ ਬਣੀ ਹੋਈ ਪੈਂਟ ਸੀ, ਬਣਾ ਲਈ ਪਹਿਲੇ ਆਪਾਂ। ਦੇਖੋ ਇੰਨੀ ਸੀਣ ਖੁੱਲੀ ਰੱਖ ਲਈ, ਦੇੜ ਲਈ। ਤੇ ਇਹ ਦੇਖੋ ਪੁੱਠੀ ਸਾਈਡ ਤੋਂ ਆਪਾਂ ਕੀ ਕਰਨਾ, ਪਹਿਲੇ ਦੇੜ ਕੇ ਇਹਨੂੰ ਤੇ ਐਂਚੀ ਟੇਪ ਦੇ ਨਾਲ ਆਪਾਂ 5.5 ਇੰਚ ਆਪਾਂ ਹੱਥ ਪਾਉਣ ਲਈ ਜਗ੍ਹਾ ਰੱਖਣੀ ਜਿਹੜੀ, ਆ ਦੇਖੋ 5.5 ਇੰਚ ਰੱਖਣੀ ਹੁੰਦੀ ਹੈ। ਤੇ ਆਪਾਂ ਇੰਨੀ ਸੀਣ ਆਪਾਂ ਖੋਲ ਲਈ। ਆ ਦੇਖੋ 5.5 ਇੰਚ ਤੋਂ ਆਪਾਂ ਦੇ ਕੱਟ ਲਗਾ ਲਏ, ਇੱਧਰ ਵੀ ਲਗਾ ਲਿਆ ਤੇ ਆਪਾਂ ਇਸ ਸਾਈਡ ਵੀ ਲਗਾ ਲਿਆ। ਤੇ ਆਪਾਂ ਹੁਣ ਕੱਪੜਾ ਦੱਸਾਂਗੇ ਕਿਵੇਂ ਕੱਟਣਾ। ਆ ਦੇਖੋ ਆਪਾਂ ਇਹ ਕੱਪੜਾ ਲਿਆ, ਪਰ ਆਪਾਂ ਦੋ ਜੋੜ ਪਾਏ, ਇਹ ਕੱਪੜਾ ਘੱਟ ਸੀ ਤੇ ਜੋੜ ਇੱਧਰਲੀ ਸਾਈਡ ਵੀ ਪਾਇਆ ਤੇ ਇੱਧਰਲੀ ਸਾਈਡ ਵੀ ਆਪਾਂ ਜੋੜ ਪਾ ਲਿਆ। ਤੇ ਆਪਾਂ ਇਸ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਆਪਾਂ 13 ਇੰਚ ਲੰਬਾਈ ਲੈਣੀ ਹੈ ਪਾਕਟ ਦੀ। ਤੇ ਕਿੰਨੀ ਲੰਬੀ ਰੱਖਣੀ, 13 ਇੰਚ ਰੱਖਣੀ ਹੁੰਦੀ ਹੈ। ਬਾਅਦ ਚੌੜਾਈ ਆਪਾਂ 8 ਇੰਚ ਰੱਖਣੀ। 8 ਇੰਚ ਚੌੜਾਈ ਰੱਖਣ ਦਾ ਮਤਲਬ ਹੁੰਦਾ ਹੈ ਕਿ 1 ਇੰਚ ਸੀਣਾ ਦੇ ਵਿੱਚ ਕੱਪੜਾ ਆ ਜਾਂਦਾ ਤੇ ਛੋਟਾ ਹੋ ਜਾਂਦਾ ਹੈ। ਹੁਣ ਆਪਾਂ ਕੀ ਕਰਨਾ ਹੈ, ਆਹ ਦੇਖੋ ਇਹ ਖੁੱਲੀ ਸਾਈਡ ਹੈ ਤੇ ਆਹ ਹੈਗੀ ਬੰਦ ਸਾਈਡ। ਆਪਾਂ ਹੁਣ ਇਹਦੀ ਕਾਟ ਕਿਵੇਂ ਪਾਣੀ ਹੈ, ਆਪਾਂ ਉੱਪਰੋਂ ਉੱਪਰੋਂ ਹੌਲੀ ਹੌਲੀ ਲਿਆ ਕੇ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਇੱਥੋਂ ਗੋਲ ਕਰਨਾ ਇਹਨੂੰ। ਆਹ ਦੇਖੋ ਇਸ ਤਰ੍ਹਾਂ ਗੋਲ ਕਰ ਲੈਣੀ ਹੈ। ਇਸ ਤਰ੍ਹਾਂ ਕਾਟ ਪਾ ਕੇ ਉਸ ਤੋਂ ਬਾਅਦ ਆਪਾਂ ਮਸ਼ੀਨ ਦੇ ਨਾਲ ਇੱਥੋਂ ਆਪਾਂ ਅਟੈਚ ਕਰ ਦਾਂਗੇ, ਇੱਥੋਂ ਬੰਦ ਕਰ ਦਾਂਗੇ ਇੱਥੇ ਤੱਕ। ਹੁਣ ਆਪਾਂ ਦੇਖੋ ਅਟੈਚ ਆ ਕਰ ਲਿਆ ਨਾਲ। ਉਸ ਤੋਂ ਬਾਅਦ ਕੀ ਕਰਾਂਗੇ, ਹੁਣ ਅਟੈਚ ਕਰਨ ਤੋਂ ਬਾਅਦ ਆਪਾਂ ਪੈਂਟ ਦੇ ਨਾਲ ਇਹਨੂੰ ਜੋੜਾਂਗੇ। ਆਪਾਂ ਪੈਂਟ ਦੇ ਕੱਟ ਲਾਏ ਹੈ ਤੇ ਆਪਾਂ ਹੁਣ ਇਹ ਪੋਕਟ ਜਿਹੜੀ ਰੱਖੀ ਹੈ ਉੱਤੇ ਰੱਖ ਕੇ ਇਸ ਤਰ੍ਹਾਂ ਆਪਾਂ ਪੈਂਟ ਨੂੰ ਵੀ ਨਿਸ਼ਾਨ ਲਾ ਦਾਂਗੇ, ਕੱਟ ਲਾ ਦਾਂਗੇ ਕਟਰ ਨਾਲ 5.5 ਇੰਚ ਤੋਂ। ਆਹ ਦੇਖੋ ਆਪਾਂ ਕੱਟ ਲਗਾ ਲਏ 5.5 ਇੰਚ ਤੋਂ ਪੈਂਟ ਦੇ ਵੀ ਤੇ ਪੋਕਟ ਦੇ ਵੀ। ਹੁਣ ਆਪਾਂ ਇੱਥੋਂ ਖੁੱਲਾ ਰੱਖਣਾ, ਇੱਥੋਂ ਨਹੀਂ ਜੋੜਨਾ ਇਹਨੂੰ। ਹੁਣ ਆਹ ਜਿਹੜਾ ਬੰਦ ਸਾਈਡ ਆਪਾਂ ਨੀਚੇ ਕਰਾਂਗੇ ਤੇ ਆਹ ਖੁੱਲੀ ਸਾਈਡ ਉੱਪਰ ਕਰਾਂਗੇ। ਆਹ ਦੇਖੋ ਇਹਦੇ ਵਿੱਚ ਪਾ ਦੇਣਾ ਪੋਕਟ ਨੂੰ। ਦੇਖੋ ਜਿਹੜੇ ਆਪਾਂ ਕੱਟ ਲਾਏ ਸੀ ਨਿਸ਼ਾਨ, ਇੱਧਰ ਵੀ ਲਾਇਆ ਸੀ ਤੇ ਇੱਧਰ ਵੀ 5.5 ਇੰਚ ਤੋਂ ਇਹਦੇ ਪੋਕਟ ਤੇ ਔਰ ਪੈਂਟ ਦਾ ਤੇ ਇੱਕ ਪੱਲਾ ਦੇਖੋ ਇੱਧਰ ਜੋੜ ਦੇਣਾ ਤੇ ਦੂਜੀ ਸਾਈਡ ਆਪਾਂ ਦੂਜੀ ਸਾਈਡ ਜੋੜ ਦੇਣੀ ਆ। ਦੇਖੋ ਪਹਿਲਾਂ ਆਪਾਂ ਇੱਕ ਸਾਈਡ ਜੋੜਾਂਗੇ। ਆਹ ਦੇਖੋ, ਆਪਾਂ ਇੱਕ ਸਾਈਡ ਇੱਧਰੋਂ ਜੋੜਤਾ ਤੇ ਆਹ ਦੂਜੀ ਸਾਈਡ ਜੋੜਤੀ ਤੇ ਗੱਭੋਂ ਹੱਥ ਪਾਉਣ ਲਈ ਜਗ੍ਹਾ ਦੇਖੋ ਰੱਖ ਲਈ। ਇਹ ਪੈਂਟ ਦਾ ਪੁੱਠਾ ਪਾਸਾ, ਆਪਾਂ ਜਿਹੜੀ ਜੇਬ ਪਾਕਟ ਲਾਈ ਹੈ ਉਹ ਸਿੱਧੇ ਪਾਸਿਓਂ ਪੁੱਠੀ ਕਰਕੇ, ਜੇਬ ਪੈਂਟ ਸਿੱਧੀ ਤੇ ਜੇਬ ਦਾ ਜਿਹੜਾ ਹੈ ਸਾਈਡ ਉਹ ਪੁੱਠੀ ਹੈ। ਤੇ ਉਹ ਦੇਖੋ ਆਪਾਂ ਇੱਦਾਂ ਲਾ ਕੇ ਆਹ ਪੁੱਠੇ ਪਾਸੇ ਤੋਂ ਇੱਦਾਂ ਫੜ ਕੇ ਅਲੱਗ-ਅਲੱਗ ਪੱਲਿਆਂ ਦੇ ਨਾਲ ਅਟੈਚ ਕਰਤਾ। ਆਹ ਕੱਟ ਦੇ ਨਿਸ਼ਾਨ ਵੀ ਲਾਏ ਹੋਏ ਸੀ, 5.5 ਇੰਚ ਤੋਂ ਜੋੜਤਾ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਸਿੱਧੀ ਕਰਾਂਗੇ। ਆਹ ਦੇਖੋ, ਆਪਾਂ ਪਾਕਟ ਸਿੱਧੀ ਕਰ ਲਈ, ਪੁੱਠੀ ਵਾਲੀ ਸਾਈਡ ਕੱਢ ਲਈ ਤੇ ਇਹ ਸੀਣਾ ਜਿਹੜੀਆਂ ਸੀ ਇਹ ਅੰਦਰ ਚਲੇ ਗਈਆਂ ਤੇ ਜੇਬ ਪੁੱਠੇ ਪਾਸੇ ਸਿੱਧੀ ਸਾਈਡ ਬਾਹਰ ਆ ਗਈ। ਆਹ ਦੇਖੋ, ਆਪਾਂ ਕੱਟ ਲਾਏ ਸੀ, ਇਹ ਜੋੜ ਲਈ ਵੀ ਹੈ। ਤੇ ਹੁਣ ਆਪਾਂ ਕੀ ਕਰਨਾ ਹੈ, ਇਹ ਜਿਹੜੀ ਸੀਣ ਆਪਾਂ ਆਹ ਸਾਈਡ ਕੱਟੀ ਹੋਈ ਹੈ, ਇਹ ਦੋਨਾਂ ਨੂੰ ਇੱਕ ਸਾਈਡ ਜੁੜੀ ਹੋਈ ਹੈ ਤੇ ਜੇਬ ਨੂੰ ਲਿਆ ਕੇ ਅੱਗੇ ਵਾਲੀ ਸਾਈਡ, ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਇੱਥੋਂ ਆਹ ਕੱਟ ਤੱਕ ਜੋੜ ਦਾਂਗੇ ਉੱਪਰੋਂ। ਆਹ ਦੇਖੋ, ਆਪਾਂ ਜੇਬ ਜੋੜਤੀ ਤੇ ਆਹ ਦੇਖੋ ਹੱਥ ਪਾਉਣ ਲਈ ਵੀ ਪੂਰੀ ਜਗ੍ਹਾ ਹੈ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਥੋੜ੍ਹੀ ਪਤਲੀ ਪਤਲੀ ਰੱਖ ਕੇ ਥੋੜ੍ਹੀ ਥੋੜ੍ਹੀ ਕਿਨਾਰੀ ਤੋਂ ਮੋਹਰਲੀ ਵਾਲੇ ਸਾਈਡ, ਜਿਹੜੇ ਮੋਹਰਲੀ ਸਾਈਡ ਹੈ ਉੱਥੋਂ ਸੀਣ ਲਾਉਂਦੇ ਜੇਬ 'ਤੇ ਪਾਕਟ 'ਤੇ ਇਸ ਤਰ੍ਹਾਂ ਲਗਾ ਦਾਂਗੇ ਪਤਲੀ ਪਤਲੀ। ਆਪਾਂ ਆਹ ਦੇਖੋ, ਆਹ ਪਾਕਟ, ਇਹ ਪਾਕਟ ਆਪਾਂ ਲਾਸਟਿਕ ਪਾਣੀ ਨਾ ਇੱਥੋਂ ਆਹ ਫੋਲਡ ਕੀਤਾ, ਇਹਦੇ ਵਿੱਚ ਇੱਦਾਂ ਇਸ ਤਰ੍ਹਾਂ ਹੀ ਰੱਖ ਕੇ ਇਹਨੂੰ ਪਾਕਟ ਨੂੰ ਉੱਤੇ ਥੋੜ੍ਹਾ ਜਿਹਾ ਆਪਾਂ ਐਕਸਟਰਾ ਰੱਖੀਦਾ ਉੱਤੇ, ਕਿਉਂਕਿ ਇਹ ਵਿੱਚ ਆ ਜਾਂਦੀ ਹੈ, ਇਸ ਤਰ੍ਹਾਂ ਸਪੋਰਟ ਹੋ ਜਾਂਦੀ ਹੈ ਪਾਕਟ ਨੂੰ ਤੇ ਨੀਚੇ ਨਹੀਂ ਢਿਲਕਦੀ। ਇਸ ਤਰ੍ਹਾਂ ਆਪਾਂ ਸੀਣ ਲਗਾ ਦਾਂਗੇ। ਦੇਖੋ, ਪਾਕਟ ਲੱਗ ਗਈ ਤੇ ਆਪਾਂ ਸੀਣ ਵੀ ਲਗਾਈ ਸੀ ਮੂਹਰੇ। ਤੇ ਆਹ ਦੇਖੋ ਕਿੰਨੀ ਵਧੀਆ ਤੇ ਦੇਖੋ ਲੱਗੀ ਆ। ਦੇਖੋ, ਹੱਥ ਵੀ ਪੂਰਾ ਵਿੱਚ ਪੈਂਦਾ ਤੇ ਡੂੰਘੀ ਵੀ ਪੂਰੀ ਲੱਗੀ ਹੈ। ਦੇਖੋ ਕਿੰਨੀ ਡੂੰਘੀ ਲੱਗੀ ਹੈ ਤੇ ਛੋਟੀ ਨਹੀਂ ਜੇਬ ਵੀ ਵੱਡੀ ਲਗਾਈ ਆਪਾਂ। ਤੇ ਬਹੁਤ ਹੀ ਵਧੀਆ ਤੇ ਤਰੀਕੇ ਦੇ ਨਾਲ, ਬਹੁਤ ਹੀ ਆਸਾਨ ਤਰੀਕੇ ਨਾਲ ਇਹ ਪਾਕਟ ਲੱਗ ਜਾਂਦੀ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਲਗਾ ਕੇ ਦੇਖਿਓ। ਅਗਰ ਕੋਈ ਨਹੀਂ ਸਮਝ ਆਈ ਤਾਂ ਕਮੈਂਟ ਕਰਕੇ ਜ਼ਰੂਰ ਪੁੱਛਿਓ, ਤਾਂ ਅਸੀਂ ਜ਼ਰੂਰ ਦੱਸਾਂਗੇ ਤੁਹਾਨੂੰ। ਧੰਨਵਾਦ।